ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਝੋਨੇ ਦੇ ਉੱਪਰ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਦੇ ਅਟੈਕ ਬਾਰੇ, ਕਿਉਂਕਿ ਝੋਨੇ ਹੁਣ ਆਪਣੇ ਉਸ ਸਟੇਜ ਤੇ ਪਹੁੰਚ ਚੁੱਕੇ ਆ ਜਿੱਥੇ ਗੋਭ ਦੀ ਸੁੰਡੀ ਵੀ ਪਏਗੀ ਇਹਨਾਂ 'ਚ ਤੇ ਜਿਹੜੀ ਪੱਤਾ ਲਪੇਟ ਆ ਉਹ ਵੀ ਪੈ ਸਕਦੀ ਹੈ। ਜੇ ਮੌਸਮ ਹੋਰ ਨਮੀ ਵਾਲਾ ਰਹਿੰਦਾ, ਜਿਵੇਂ ਹਿਊਮਿਡਿਟੀ ਹਵਾ ਦੇ ਵਿੱਚ ਜ਼ਿਆਦਾ ਰਹਿੰਦੀ ਹੈ, ਤਾਂ ਉਹਦੇ ਨਾਲ ਜਿਹੜਾ ਅਟੈਕ ਹੋਣ ਦੇ ਜ਼ਿਆਦਾ ਚਾਂਸ ਆ ਜਿਹੜੇ ਉਹ ਵੱਧ ਜਾਂਦੇ ਆ। ਸੋ ਇਹਦਾ ਹੱਲ ਆਪਾਂ ਨੂੰ ਪਹਿਲਾਂ ਹੀ ਕਰ ਦੇਣਾ ਚਾਹੀਦਾ, ਦਾਣੇਦਾਰ ਜ਼ਹਿਰ ਪਾ ਕੇ ਆਪਾਂ ਨੂੰ ਸੇਫ ਸਾਈਡ ਚੂਜ਼ ਕਰ ਲੈਣੀ ਚਾਹੀਦੀ ਹੈ ਕਿ ਜਾਂ ਮਤਲਬ ਆਪਾਂ ਨੂੰ ਦੇਖਣਾ ਚਾਹੀਦਾ ਕਿ ਅਟੈਕ ਹੁੰਦਾ ਖੇਤ ਉੱਪਰ ਜਾਂ ਨਹੀਂ ਹੁੰਦਾ। ਸੋ ਆਪਾਂ ਇਹਦੇ ਬਾਰੇ ਅੱਗੇ ਤੁਹਾਡੇ ਨਾਲ ਡਿਟੇਲ 'ਚ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਜੇਕਰ ਮੈਂ ਆਪਣੇ ਪਰਸਨਲ ਤੌਰ ਤੇ ਦੇਖਾਂ ਤਾਂ ਮੈਂ ਅੱਜ ਤੱਕ ਆਪਣੇ ਖੇਤ ਵਿੱਚ ਕੋਈ ਜ਼ਹਿਰ ਹੈ ਜਿਹੜਾ ਉਹ ਨਹੀਂ ਪਾਇਆ। ਵੈਸੇ ਵੀ ਜੇ ਮੈਂ ਗੱਲ ਕਰਾਂ ਬਾਕੀ ਪੰਜਾਬ ਦੇ ਮੁਕਾਬਲੇ, ਮਾਲਵੇ ਦੇ ਮੁਕਾਬਲੇ, ਜਾਂ ਤੁਸੀਂ ਕਹਿ ਦਿਓ ਕਿ ਜਿਹੜਾ ਤਰਨਤਾਰਨ ਸਾਈਡ ਵਾਲਾ ਮਾਝਾ ਆ ਉਹਦੀ ਤੁਸੀਂ ਗੱਲ ਕਰੋ, ਇੱਥੇ ਜਿਹੜੀਆਂ ਦਵਾਈਆਂ ਦੀ ਵਰਤੋਂ ਜਿਹੜੀ ਉਹ ਜ਼ਿਆਦਾ ਕੀਤੀ ਜਾਂਦੀ ਆ, ਮਤਲਬ ਸਪਰੇਆਂ ਜ਼ਿਆਦਾ ਝੋਨੇ ਦੇ ਉੱਪਰ ਕੀਤੀਆਂ ਜਾਂਦੀਆਂ। ਆਪਣੇ ਇੱਧਰ ਸਿਰਫ ਯੂਰੀਆ ਦੇ ਨਾਲ ਹੀ ਝੋਨੇ ਪਾਲੇ ਜਾਂਦੇ ਆ, ਕੋਈ ਨਜਾਇਜ਼ ਖਰਚਾ ਨਹੀਂ ਹੁੰਦਾ। ਅਤੇ ਜੇ ਸੁੰਡੀ ਮੰਨ ਲਓ ਵਗੈਰਾ ਉਹ ਪਏ ਤਾਂ ਫਿਰ ਬਾਅਦ ਵਿੱਚ ਆਪਾਂ ਸਪਰੇਅ ਦਾ ਥੋੜ੍ਹਾ ਜਿਹਾ ਸਹਾਰਾ ਲੈ ਲਈਦਾ। ਸੋ ਇਹ ਤਾਂ ਇੱਕ ਵਹਿਮ ਹੈ, ਜੇ ਆਪਾਂ ਖੇਤ ਨੂੰ ਉਵੇਂ ਦਾ ਮਤਲਬ ਉਹ ਕਰ ਲਾਂਗੇ, ਇਹ ਸਮਝ ਜਾਂਗੇ, ਆਪਾਂ ਨੂੰ ਪਤਾ ਲੱਗ ਜਾਏਗਾ ਕਿ ਝੋਨੇ ਦਾ ਕੀ ਹਾਲ ਆ, ਕਿਵੇਂ ਮਤਲਬ ਇਹਨੇ ਪੀਲਾ ਨਹੀਂ ਪੈਣਾ, ਕਿਵੇਂ ਇਹਨੂੰ ਤੰਦਰੁਸਤ ਰੱਖਣਾ ਬਿਨਾਂ ਖਰਚੇ ਕੀਤੇ, ਤਾਂ ਸੱਚੀ ਆਪਾਂ ਬਿਨਾਂ ਸਪਰੇਆਂ ਤੋਂ ਵੀ ਝੋਨਾ ਜਿਹੜਾ ਉਹ ਪਾਲ ਸਕਦੇ ਹਾਂ। ਮੈਂ ਆਪਣਾ ਪਰਸਨਲੀ ਤੌਰ 'ਤੇ ਤੁਹਾਨੂੰ ਵਿਚਾਰ ਦਿੱਤਾ। ਅਤੇ ਜੇਕਰ ਮੈਂ ਗੱਲ ਕਰਾਂ ਗੋਭ ਦੀ ਸੁੰਡੀ ਦੇ ਬਾਰੇ ਅਤੇ ਪੱਤਾ ਲਪੇਟ ਬਾਰੇ, ਕਿਸਾਨ ਵੀਰੋ, ਗੋਭ ਦੀ ਸੁੰਡੀ ਇਹ ਆਉਂਦੀ ਹੈ ਮੌਸਮ ਜਦੋਂ ਆਪਣਾ ਠੰਡਾ ਰਹੇ, ਹਿਊਮਿਡਿਟੀ ਥੋੜ੍ਹੀ ਜਿਹੀ ਹਵਾ ਦੇ ਵਿੱਚ ਜ਼ਿਆਦਾ ਰਹੇ, ਜਿੱਦਾਂ ਅੱਜ ਸਵੇਰੇ ਮੀਂਹ ਪੈ ਗਿਆ ਅਤੇ ਸ਼ਾਮ ਨੂੰ ਜੇਕਰ ਧੁੱਪ ਨਿਕਲ ਜਾਂਦੀ ਆ ਤਾਂ ਉਹਦੇ ਨਾਲ ਮਤਲਬ ਹਿਊਮਿਡਿਟੀ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਜੋ ਕਿ ਮਤਲਬ ਬੰਦੇ ਲਈ ਵੀ ਹਾਨੀਕਾਰਕ ਹੈ। ਇਹਦਾ ਹੱਲ ਆਪਾਂ ਸਪਰੇਅ ਨਾਲ ਕਰ ਸਕਦੇ ਹਾਂ। ਸਪਰੇਅ ਵੀ ਆਪਾਂ ਬਾਅਦ ਵਿੱਚ ਕਰਨੀ ਹੈ ਜੇ ਆਪਾਂ ਨੂੰ ਲੱਗਦਾ ਕਿ ਅਟੈਕ ਬਹੁਤ ਵੱਡਾ ਹੋ ਗਿਆ। ਮਤਲਬ ਇਹਦੇ ਨਾਲ ਵੈਸੇ ਵੀ ਜੇ ਤੁਸੀਂ ਗੱਲ ਕਰੋ ਕਿ ਮੇਰੇ ਪੱਤਾ ਲਪੇਟ ਇੱਕ ਦੋ ਵਾਰੀ ਬਾਸਮਤੀ ਉੱਪਰ ਵੀ ਪਈ ਆ, ਝੋਨੇ ਦੇ ਉੱਪਰ ਵੀ ਪਈ ਆ, ਪਰ ਇੱਕ ਬਿਨਾਂ ਕੋਈ ਸਪਰੇਅ ਨਹੀਂ ਕੀਤੀ, ਉਹਦੇ ਤੋਂ ਬਿਨਾਂ ਹੀ ਮਤਲਬ ਐਨ ਜਦੋਂ ਮੀਂਹ ਪਿਆ, ਉਹ ਤਾਂ ਤੁਹਾਨੂੰ ਪਤਾ ਜਦੋਂ ਮੀਂਹ ਪੈ ਜੇ ਤਾਂ ਉਹ ਜਿਹੜੀ ਆਪਣੀ ਝੜ ਜਾਂਦੀ ਆ ਪੱਤਾ ਲਪੇਟ। ਪਰ ਜਿਹੜੀ ਗੋਭ ਦੀ ਸੁੰਡੀ ਆ, ਇਹ ਆਪਾਂ ਮਤਲਬ ਚੂਜ਼ ਕਰਨਾ ਹੁੰਦਾ ਏਰੀਆ ਕਿ ਕਿੰਨੇ ਏਰੀਏ ਦੇ ਵਿੱਚ ਕਿੰਨਾ ਮਤਲਬ ਬੂਟੇ ਆ ਜਿਹੜੇ ਉਹਨਾਂ ਦੇ ਉੱਪਰ ਗੋਭ ਦੀ ਸੁੰਡੀ ਪਈ ਆ। ਇਹਦੀ ਵੀ ਤੁਸੀਂ ਨਾ ਤਾਂ ਪਹਿਲਾਂ ਕੋਈ ਜ਼ਹਿਰ ਪਾਓ ਅਤੇ ਨਾ ਹੀ ਇਹਦੀ ਕੋਈ ਪਹਿਲਾਂ ਸਪਰੇਅ ਕਰੋ। ਤੁਸੀਂ ਜੇ ਸਪਰੇਅ ਕਰਨੀ ਹੈ ਤਾਂ ਕੋਈ ਤਾਕਤ ਵਾਲੀ ਸਪਰੇਅ ਜਿਹੜੀ ਆ ਉਹ ਝੋਨੇ ਦੇ ਉੱਪਰ ਕਰ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਝੋਨੇ ਦੇ ਉੱਪਰ ਅਟੈਕ ਹੋਇਆ ਆ, ਉਹ ਵੀ ਤੁਸੀਂ ਇਹ ਨਹੀਂ ਗਿਣਨਾ ਕਿ ਕੋਈ ਤੁਹਾਨੂੰ ਵਿਰਲਾ ਵਾਂਝਾ ਬੂਟਾ ਜਿਹੜਾ ਉਹ ਲੱਭ ਗਿਆ, ਜਾਂ ਕਈ ਕਿਸਾਨ ਵੀਰ ਉਹ ਜਿਹੜਾ ਚਿੱਟੀ ਜਿਹੀ ਧਾਰੀ ਨਿਕਲਦੀ ਹੈ ਝੋਨੇ ਦੇ ਵਿੱਚੋਂ ਕਈ ਕਿਸੇ ਕਿਸੇ ਬੂਟੇ ਤੋਂ, ਉਹਨੂੰ ਸਮਝ ਬਹਿੰਦੇ ਆ ਕਿ ਇਹ ਆ ਹਰੇ ਗੋਭ ਦੀ ਸੁੰਡੀ। ਕਿਸਾਨ ਵੀਰੋ, ਉਹ ਤਾਂ ਇੱਕ ਆਮ ਜਿਹੜੀ ਝੋਨੇ ਦੀ ਆਪਣੀ ਪ੍ਰੈਕਟਿਸ ਹੈਗੀ, ਕੋਈ ਨਾ ਕੋਈ ਮਤਲਬ ਹੁੰਦਾ ਹੀ ਹੈ ਡਿਸਆਰਡਰ, ਪਰ ਉਹਨਾਂ ਦਾ ਕੋਈ ਨੁਕਸਾਨ ਆ ਜਿਹੜਾ ਉਹ ਨਹੀਂ ਹੁੰਦਾ। ਸੋ ਇਹਦੇ ਵਿੱਚ ਵੀ ਆਪਾਂ ਇਹੀ ਗੱਲ ਦਾ ਖਿਆਲ ਰੱਖਣਾ ਕਿ ਗੋਭ ਦੀ ਸੁੰਡੀ ਜੇ ਆਪਾਂ ਪਹਿਲਾਂ ਜ਼ਹਿਰ ਪਾ ਦੇ, ਉਹਦੇ ਨਾਲ ਕੀ ਹੋਣਾ ਕਿ ਆਪਣੇ ਖੇਤ 'ਚ, ਇਹ ਤੁਹਾਨੂੰ ਕਾਫੀ ਮਤਲਬ ਕਿਸਾਨ ਵੀਰਾਂ ਨੇ ਪਹਿਲਾਂ ਵੀ ਸਮਝਾਇਆ ਹੋਏਗਾ, ਫਿਰ ਤੁਹਾਡੇ ਖੇਤ ਨੂੰ ਹਰ ਸਾਲ ਪਾਣੀ ਪਊ ਕਰੇਗਾ। ਉਹਦੇ ਨਾਲ ਜਿਹੜੇ ਇਹ ਮਿੱਤਰ ਕੀੜੇ ਆ, ਗੰਡੋਇਆ ਵਗੈਰਾ ਖੇਤ ਵਿੱਚ ਜ਼ਿਆਦਾ ਹੁੰਦਾ, ਅਤੇ ਜੇ ਆਪਾਂ ਪਰਾਲੀ ਵਿੱਚ ਵਾਹੁੰਦੇ ਹਾਂ ਤਾਂ ਉਹ ਆਪਣੀ ਸਭ ਕੁਛ ਮਿੱਟੀ ਹੋ ਜਾਂਦੀ ਹੈ। ਜੋ ਮਤਲਬ ਹਿਸਾਬ ਕਿਤਾਬ ਜਿੰਨੇ ਯੂਰੀਆ ਪੂਰੀ ਕਰਨੀ ਹੁੰਦੀ ਹੈ ਮਿੱਟੀ ਦੀ, ਜਾਂ ਆਪਾਂ ਮਤਲਬ ਕੋਈ ਵੀ ਆਰਨ ਤੱਤ ਝੋਨੇ ਨੇ ਆਪਣਾ ਲੈਣਾ ਹੁੰਦਾ ਆਪਣਾ ਜ਼ਮੀਨ ਤੋਂ, ਅਤੇ ਉਹ ਵੀ ਸਭ ਕੁਝ ਬੰਦ ਹੋ ਜਾਂਦਾ। ਸੋ ਤੁਸੀਂ ਇਹ ਗੱਲ ਦਾ ਜ਼ਰੂਰ ਖਿਆਲ ਰੱਖਿਓ। ਬਾਅਦ ਵਿੱਚ ਵੀ ਕਾਫੀ ਇਹ ਉਹ ਆਉਂਦੀਆਂ ਸਪਰੇਆਂ ਆਉਂਦੀਆਂ, ਤੁਸੀਂ ਉਹ ਕਰ ਸਕਦੇ ਹੋ। ਉਹਦੇ ਨਾਲ ਮਤਲਬ ਐਨ 2-4 ਦਿਨਾਂ ਦੇ ਵਿੱਚ ਹੀ ਤੁਹਾਨੂੰ ਸੋਹਣਾ ਰਿਜ਼ਲਟ ਆ ਜਿਹੜਾ ਉਹ ਮਿਲ ਜਾਏਗਾ। ਪਰ ਪਹਿਲਾਂ ਕੁਝ ਨਾ ਪਾਓ, ਉਹ ਵੀ ਜੇ ਮਤਲਬ ਇਹ ਝੋਨੇ ਤੋਂ ਤੁਸੀਂ ਦੇਖਣਾ, ਜੇ ਤੁਹਾਨੂੰ ਲੋੜ ਜ਼ਿਆਦਾ ਹੀ ਲੱਗਦੀ ਹੈ ਕਿ ਜ਼ਿਆਦਾ ਬੂਟੇ ਇੱਦਾਂ ਹੋਏ ਆ, ਫਿਰ ਸਪਰੇਅ ਦਾ ਵੀ ਸਹਾਰਾ ਫਿਰ ਲਿਓ, ਨਹੀਂ ਤਾਂ ਇੱਕ ਵਾਰੀ ਅੱਖਾਂ ਮੀਟ ਕੇ ਛੱਡ ਦਿਓ। ਤੁਹਾਨੂੰ ਮਤਲਬ ਕੋਈ ਇਹਦਾ ਕੋਈ ਮਾੜਾ ਪ੍ਰਭਾਵ ਆ ਜਿਹੜਾ ਉਹ ਨਹੀਂ ਪਏਗਾ। ਜਿੰਨੀ ਕੁ ਪੈਣੀ ਆ ਉਦੋਂ ਨੂੰ ਜਾਂ ਤਾਂ ਵਰਖਾ ਹੋ ਜਾਣੀ ਆ ਅਤੇ ਗੋਭ ਦੀ ਸੁੰਡੀ ਤਾਂ ਉਹਦੇ ਨਾਲ ਝੜ ਜਾਣੀ ਆ, ਅਤੇ ਜਿਹੜੀ ਦੂਜੀ ਰਹਿ ਗਈ ਅੱਗੇ ਮਤਲਬ ਪੱਤਾ ਲਪੇਟ, ਉਹ ਵੀ ਮਤਲਬ ਮੀਂਹ ਦੇ ਨਾਲ ਝੜ ਜਾਣੀ ਹੈ। ਗੋਭ ਦੀ ਸੁੰਡੀ ਸੋਰੀ ਇਹ ਨਹੀਂ ਮਤਲਬ ਝੜਦੀ, ਕਿਉਂਕਿ ਇਹ ਅੰਦਰਲੀ ਸਾਈਡ ਹੁੰਦੀ ਹੈ, ਇਹਨੇ ਸਪਰੇਅ ਨਾਲ ਹੀ ਖਤਮ ਹੋਣਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।